ਵਾਹਿਗੁਰੂ ਜੀ ਕੀ ਫਤਿਹ। ਸੋ ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਜਿਤਨੀਆਂ ਵੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਵਾਲੇ ਮਾਲਕ ਉਹਨਾਂ ਨੂੰ ਪਿਆਰ ਕਰਦੀ ਹੈ। ਔਰ ਦੂਸਰਾ ਸਾਧ ਸੰਗਤ ਜੀ, ਸ਼ਬਦ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਗਤਾਂ ਪਿਆਰ ਕਰਨ ਵਾਲੀਆਂ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਆਪਾਂ ਥੋੜ੍ਹਾ ਜਿਹਾ ਫਤਿਹ ਦੀ ਸਾਂਝ ਪਾਉਂਦੇ ਹੋਏ ਸਾਧ ਸੰਗਤ ਜੀ ਉਸ ਮਾਲਕ ਨੂੰ ਯਾਦ ਕਰੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਉਹਨਾਂ ਨੂੰ ਯਾਦ ਕਰੀਏ ਸਾਧ ਸੰਗਤ ਜੀ। ਉਹਨਾਂ ਦੀਆਂ ਸਾਧ ਸੰਗਤ ਜੀ ਬੇਅੰਤ ਵਡਿਆਈਆਂ ਹਨ ਗੁਰੂ ਦੇ ਪਿਆਰਿਓ। ਗੁਰੂ ਦੇ ਪਿਆਰਿਓ, ਜਦੋਂ ਵੀ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਹਾਂ ਸਾਧ ਸੰਗਤ ਜੀ, ਬਸ ਉਸੇ ਟਾਈਮ 'ਤੇ ਸਾਧ ਸੰਗਤ ਜੀ ਉਹਨਾਂ ਦਾ ਨਕਸ਼ਾ, ਉਹਨਾਂ ਦੀ ਫੋਟੋ, ਉਹਨਾਂ ਦੀ ਮੂਰਤ ਸਾਡੇ ਨੇਤਰਾਂ ਦੇ ਸਾਹਮਣੇ ਆ ਜਾਂਦੀ ਹੈ। ਸੋ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਣ ਤੋਂ ਪਹਿਲਾਂ ਦਾਸ ਦੀ ਬੇਨਤੀ ਹੈ ਜ਼ਰੂਰੀ ਕਰਕੇ ਸਾਧ ਸੰਗਤ ਜੀ ਕਿ ਜਿਨ੍ਹਾਂ ਸੰਗਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੀਆਂ ਸੰਗਤਾਂ ਸਬਸਕ੍ਰਾਈਬ ਕਰ ਲੈਣ ਔਰ ਸਾਧ ਸੰਗਤ ਜੀ ਬੈਲ ਵਾਲਾ ਬਟਨ ਦਬਾ ਦੇਣ। ਤੋ ਆਓ ਸਾਧ ਸੰਗਤ ਜੀ, ਇਹਦੇ ਨਾਲ ਗੁਰੂ ਦੇ ਪਿਆਰਿਓ ਸਬਸਕ੍ਰਾਈਬ ਕਰਨ ਦੇ ਨਾਲ, ਬੈਲ ਵਾਲਾ ਬਟਨ ਦਬਾਉਣ ਦੇ ਨਾਲ ਕਿਤੇ ਵੀ ਸਾਧ ਸੰਗਤ ਜੀ ਆਪਣੇ ਦੀਵਾਨ ਹੁੰਦੇ ਆ ਜਾਂ ਆਪਾਂ ਲਾਈਵ ਹੁੰਦੇ ਆ, ਤਾਂ ਤੁਹਾਨੂੰ ਪਹਿਲੇ ਨੰਬਰ ਦੇ ਉੱਤੇ ਸਾਧ ਸੰਗਤ ਜੀ ਪਤਾ ਲੱਗ ਜਾ ਕਰਦਾ ਕਿ ਇਸ ਜਗ੍ਹਾ ਦੇ ਉੱਤੇ ਭਾਈ ਸਾਹਿਬ ਜੀ ਦੇ ਦੀਵਾਨ ਹਨ ਜਾਂ ਉਹਨਾਂ ਨੇ ਨੈੱਟ ਦੇ ਉੱਤੇ ਪਾਏ ਹਨ YouTube ਦੇ ਉੱਪਰ। ਅਤੇ ਗੁਰੂ ਦੇ ਪਿਆਰਿਓ, ਆਪਣੇ ਚੈਨਲ ਦਾ ਜੋ ਨਾਮ ਹੈ Bhai baljit singh ji moge wale ਦੇ ਨਾਂ 'ਤੇ ਆਪਣਾ ਚੈਨਲ ਚੱਲਦਾ ਹੈ, Bhai baljit singh ji moge wale ਦੇ ਨਾਂ 'ਤੇ। ਅਤੇ ਗੁਰੂ ਦੇ ਪਿਆਰਿਓ, ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਦਾਸ ਨੂੰ ਕੋਈ ਜਾਣਕਾਰੀ ਦਿਆ ਕਰੋ ਕਿਸੇ ਵੀ ਤਰ੍ਹਾਂ ਦੀ ਸਾਧ ਸੰਗਤ ਜੀ ਜਾਂ ਕੋਈ ਆਵਾਜ਼ ਨਹੀਂ ਆਉਂਦੀ ਜਾਂ ਆਵਾਜ਼ ਕਮ ਆਉਂਦੀ ਹੈ, ਘੱਟ ਆਉਂਦੀ ਹੈ ਜਾਂ ਕੋਈ ਖਰਾਬੀ ਹੁੰਦੀ ਹੈ, ਕਮੈਂਟਾਂ ਦੇ ਵਿੱਚ ਦੱਸਿਆ ਕਰੋ ਸਾਧ ਸੰਗਤ ਜੀ, ਥੋੜ੍ਹਾ ਬਹੁਤਾ ਹੌਸਲਾ ਦਿਆ ਕਰੋ ਕਿ ਜੋ ਵੀ ਆਪਾਂ ਉਹਨਾਂ ਦੀਆਂ ਵਡਿਆਈਆਂ ਕਰਦੇ ਹਾਂ ਕਿ ਉਹਨਾਂ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਨੂੰ ਕੋਈ ਸ਼ਿਕਾਇਤ ਤਾਂ ਨਹੀਂ, ਜਾਂ ਆਪਾਂ ਕਿਸ ਤਰ੍ਹਾਂ ਸਾਧ ਸੰਗਤ ਜੀ ਇੱਧਰਲੇ ਪਾਸੇ ਆਪਾਂ ਉਹਨਾਂ ਦਾ ਰਾਹ ਚੁਣੀਏ ਗੁਰੂ ਦੇ ਪਿਆਰਿਓ। ਤਾਂ ਆਓ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀਆਂ ਜੋ ਵਡਿਆਈਆਂ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਬਿਨਾਂ ਭਾਗਾਂ ਤੋਂ ਆਪਾਂ ਨਹੀਂ ਸੁਣ ਸਕਦੇ, ਸਰਵਣ ਕਰ ਸਕਦੇ। ਜਿਹਦੇ ਅਤੀ ਚੰਗੇ ਭਾਗ ਆ, ਦਰਗਾਹ ਦੇ ਵਿੱਚੋਂ ਲਿਖੇ ਹੋਏ ਆ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਮੋਹਰਾਂ ਲਾਉਂਦੇ ਨੇ ਸਾਧ ਸੰਗਤ ਜੀ। ਜਿਨ੍ਹਾਂ ਦੇ ਮੱਥੇ ਦੇ ਮਸਤਕ ਦੇ ਉੱਤੇ ਸਾਧ ਸੰਗਤ ਜੀ ਭਾਗ ਲਿਖੇ ਹੋਏ ਆ ਦਰਗਾਹ ਦੇ ਵਿੱਚੋਂ, ਉਹੀ ਸਾਧ ਸੰਗਤ ਜੀ ਸਤਸੰਗ ਮਾਣਦੇ ਆ ਗੁਰੂ ਦੇ ਪਿਆਰਿਓ। ਉਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਵਾਲੇ ਮਾਲਕਾਂ ਦੀਆਂ ਕਥਾ ਕਹਾਣੀਆਂ ਸਰਵਣ ਕਰਦੇ ਆ ਸਾਧ ਸੰਗਤ ਜੀ। ਇੱਕ ਜੋਸ਼ ਭਰਿਆ ਜਾਂਦਾ ਸਾਡੇ ਵਿੱਚ ਗੁਰੂ ਦੇ ਪਿਆਰਿਓ, ਜਦੋਂ ਅਸੀਂ ਉਹਨਾਂ ਦਾ ਨਾਮ ਲੈਂਦੇ ਹਾਂ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਅੱਜ ਆਪਾਂ ਇਹ ਵਿਚਾਰ ਕਰਨੀ ਆ ਗੁਰੂ ਦੇ ਪਿਆਰਿਓ ਕਿ ਜੇ ਅਸੀਂ ਸਾਧ ਸੰਗਤ ਜੀ ਸਾਰੇ ਵੀਰ, ਭੈਣਾਂ, ਭਰਾ, ਬਜ਼ੁਰਗ, ਮਾਤਾਵਾਂ, ਨੌਜਵਾਨ ਵੀਰ, ਸਾਧ ਸੰਗਤ ਜੀ ਸਾਰੇ ਅਸੀਂ ਏਕਤਾ ਕਰ ਲਈਏ, ਇਕੱਠੇ ਹੋ ਜਾਈਏ, ਅਸੀਂ ਪ੍ਰਣ ਕਰ ਲਈਏ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਆ ਕੇ ਏਕਾ ਕਰ ਲਈਏ, ਜਾਂ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਸਾਧ ਸੰਗਤ ਜੀ ਆਪਾਂ ਗਰੁੱਪ ਬਣਾ ਬਣਾ ਕੇ ਉੱਥੇ ਮੀਟਿੰਗਾਂ ਕਰੀਏ ਕਿ ਸਾਧ ਸੰਗਤ ਜੀ ਆਪਾਂ ਸ਼ਬਦ ਤੋਂ ਬਿਨਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਪਾਸੇ ਨਹੀਂ ਜਾਣਾ ਸਾਧ ਸੰਗਤ ਜੀ। ਔਰ ਸ਼ਬਦ ਦੀ ਆਪਾਂ ਵਿਚਾਰ ਕਰਨੀ ਹੈ ਸਾਧ ਸੰਗਤ ਜੀ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲਈ। ਜਿਹੜਾ ਪਰਮਾ- ਪਰਮਾਤਮਾ ਨੂੰ ਮਿਲਣਾ ਚਾਹੁੰਦਾ ਸਾਧ ਸੰਗਤ ਜੀ, ਉਹ ਸ਼ਬਦ ਦੀ ਵਿਚਾਰ ਕਰੇ, ਉਹ ਸ਼ਬਦ ਦੇ ਵਿੱਚ ਸਾਧ ਸੰਗਤ ਜੀ ਸ਼ਬਦ ਦੀ ਖੋਜ ਕਰੇ, ਸ਼ਬਦ ਵਿੱਚੋਂ ਸਭ ਕੁਝ ਨਿਕਲ ਆਉਂਦਾ ਸਾਧ ਸੰਗਤ ਜੀ। ਰਹੀ ਗੱਲ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਦੀ ਗੱਲ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਦਾਸ ਦੀ ਉਮਰ ਮੈਂ ਕਈਆਂ ਦੀਵਾਨਾਂ ਵਿੱਚ ਦੱਸਦਾ ਹੁੰਦਾ, ਪੰਤਾਲੀ ਤੋਂ ਛਿਆਲੀ ਸੰਤਾਲੀ ਸਾਲ ਦੇ ਕਰੀਬ ਹੋ ਗਈ ਹੋ ਗਈ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਵਰਗਾ ਯੋਧਾ, ਬਾਬਾ ਦੀਪ ਸਿੰਘ ਵਰਗਾ ਮਾਲਕ ਅਸੀਂ ਸਾਧ ਸੰਗਤ ਜੀ ਇਹਨਾਂ ਨੇਤਰਾਂ ਦੇ ਨਾਲ ਅੱਜ ਤੱਕ ਕਿਤੇ ਨਹੀਂ ਦੇਖਿਆ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਮੈਂ ਕਹਿੰਦਾ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਇਹੋ ਜਿਹੀ ਚੀਜ਼ ਆ, ਹਸਤੀ ਆ ਗੁਰੂ ਦੇ ਪਿਆਰਿਓ, ਪਹਿਲੀ ਵਾਰੀ ਵੇਖਣ ਦੇ ਵਿੱਚ ਆਈ ਹੈ ਸਾਧ ਸੰਗਤ ਜੀ, ਜਿੱਥੇ ਸਾਧ ਸੰਗਤ ਜੀ ਲੋਕ ਗੁਰੂ ਦੇ ਪਿਆਰਿਓ ਜਾ ਜਾ ਕੇ ਚੌਂਕੀਆਂ ਭਰਦੇ ਆ, ਡੇਰਿਆਂ ਦੇ ਗੋਡੇ ਰਗੜਦੇ ਆ, ਮੱਥੇ ਰਗੜਦੇ ਆ, ਨੱਕ ਰਗੜਦੇ ਆ, ਤੇ ਬਾਬਾ ਦੀਪ ਸਿੰਘ ਜੀ ਇਹੋ ਜਿਹੀ ਹਸਤੀ ਆ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਸਾਧ ਸੰਗਤ ਜੀ ਖੁਦ ਝੋਲੀਆਂ ਭਰਨ ਵਾਲੇ ਬਣਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਇੱਕ ਵਾਰੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਨੂੰ ਝੋਲੀਆਂ ਭਰਨ ਵਾਲੇ ਬਣਾ ਦਿੰਦੇ ਆ। ਜਿਹੜਾ ਵੀ ਸਾਧ ਸੰਗਤ ਜੀ ਉਹ ਸੱਚੇ ਦਿਲੋਂ ਤਨੋਂ ਮਨੋਂ ਕਰਕੇ ਸਾਧ ਸੰਗਤ ਜੀ ਜਾ ਵੜਿਆ ਸ਼ਹੀਦਾਂ ਸਾਹਿਬ, ਸਾਧ ਸੰਗਤ ਜੀ ਉੱਥੇ ਬੈਠਾ ਜਾਂ ਸੇਵਾ ਕੀਤੀ ਜਾਂ ਉਹਨੇ ਕੀਰਤਨ ਦੇ ਵਿੱਚ ਮਨ ਜੋੜ ਕੇ ਸਾਧ ਸੰਗਤ ਜੀ ਆਪਣਾ ਹਾਜ਼ਰੀ ਲਵਾਈ, ਜਾਂ ਬਰਤਨ ਮਾਂਜਣ ਦੀ ਸਾਧ ਸੰਗਤ ਜੀ ਸੇਵਾ ਕਰ ਲਈ, ਝਾੜੂ ਦੀ ਸੇਵਾ ਕਰ ਲਈ, ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਇੱਕ ਸਕਿੰਟ ਦੀ ਵੀ ਸੇਵਾ ਸਾਧ ਸੰਗਤ ਜੀ ਕਿਤੇ ਅੰਜਾਈ ਨਹੀਂ ਜਾਣ ਦਿੰਦੇ ਗੇ ਸਾਧ ਸੰਗਤ ਜੀ। ਜੇ ਕਿਸੇ ਨੇ ਸਾਧ ਸੰਗਤ ਜੀ ਕੋਈ ਇੱਕ ਕਟੋਰਾ ਫੜ ਕੇ, ਕੌਲੀ ਫੜ ਕੇ ਜਾਂ ਗਲਾਸ ਫੜ ਕੇ ਕਿਸੇ ਨੂੰ ਪਾਣੀ ਵੀ ਪਿਆ ਤਾ ਨਾ, ਬਾਬਾ ਦੀਪ ਸਿੰਘ ਜੀ ਨੇ ਉਹ ਵੀ ਵੇਖ ਲੈਣਾ ਕਿ ਆ ਸਿੰਘ ਨੇ ਇਸ ਨੂੰ ਪਾਣੀ ਪਿਆਇਆ, ਉਹ ਵੀ ਲਿਖ ਲੈਣਾ ਸਾਧ ਸੰਗਤ ਜੀ ਕਿ ਤੇਰਾ ਇੱਕ ਗਲਾਸ ਪਾਣੀ ਦਾ ਪਿਆਇਆ ਵੀ ਅਸੀਂ ਯਾਦ ਰੱਖਾਂਗੇ, ਮਾਲਕ ਕਿਰਪਾ ਕਰੂ ਸੱਚੇ ਪਾਤਸ਼ਾਹ ਤੇਰੇ ਤੇ। ਸਾਧ ਸੰਗਤ ਜੀ ਕਦੀ ਜਾ ਕੇ ਦੇਖਿਆ ਜੋ ਸਾਧ ਸੰਗਤ ਜੀ, ਮੈਂ ਤਾਂ ਜਦੋਂ ਵੀ ਸਾਧ ਸੰਗਤ ਜੀ ਜਾਂਦਾ ਹੈ, ਲੰਗਰਾਂ ਦੇ ਵਿੱਚ ਹੋਈਦਾ ਸਾਧ ਸੰਗਤ ਜੀ, ਲੰਗਰ ਦੀ ਸੇਵਾ ਕਰੀਦੀ ਹੈ। ਸਾਧ ਸੰਗਤ ਜੀ ਆਸਤਾ ਆਸਤਾ ਸਾਧ ਸੰਗਤ ਜੀ ਲੰਗਰ ਵਰਤਾਈਦਾ। ਜਦੋਂ ਕੋਈ ਸਾਧ ਸੰਗਤ ਜੀ ਕੋਈ ਮੰਗਤਾ ਆ ਜਾਂਦਾ, ਜੀ ਮੈਨੂੰ ਚਾਰ ਪ੍ਰਸ਼ਾਦੇ ਦੇ ਦਿਓ, ਜੀ ਮੈਨੂੰ ਦਸ ਪ੍ਰਸ਼ਾਦੇ ਦੇ ਦਿਓ, ਜੀ ਮੈਨੂੰ ਬਾਰਾਂ ਪ੍ਰਸ਼ਾਦੇ ਦੇ ਦਿਓ। ਸਾਧ ਸੰਗਤ ਜੀ ਉੱਥੇ ਕੋਈ ਕਿੰਤੂ ਪਰੰਤੂ ਨਹੀਂ, ਨਾ ਕੋਈ ਸੇਵਾਦਾਰ ਕਰਦਾ ਸਾਧ ਸੰਗਤ ਜੀ। ਜੇ ਕੋਈ ਬਾਰਾਂ ਮੰਗਦਾ ਤੇ ਉਹਨੂੰ ਬਾਰਾਂ ਹੀ ਦਿੰਦੇ ਆ ਸਾਧ ਸੰਗਤ ਜੀ। ਪਰ ਮੈਨੂੰ ਤਾਂ ਸਾਧ ਸੰਗਤ ਜੀ ਦੋ ਤਿੰਨ ਵਾਰੀ ਐਂ ਜਾਪਿਆ ਗੁਰੂ ਪਿਆਰਿਓ, ਜਦੋਂ ਕੋਈ ਮੰਗਤਾ ਸਾਧ ਸੰਗਤ ਜੀ ਕਹਿੰਦਾ ਜੀ ਮੈਨੂੰ ਦਸ ਪ੍ਰਸ਼ਾਦੇ ਦੇ ਦਿਓ, ਮੈਨੂੰ ਜੀ ਬਾਰਾਂ ਪ੍ਰਸ਼ਾਦੇ ਦੇ ਦਿਓ। ਸਾਧ ਸੰਗਤ ਜੀ ਜਦੋਂ ਦਾਸ ਨੇ ਦਸ ਜਾਂ ਬਾਰਾਂ ਮੰਗੇ ਪ੍ਰਸ਼ਾਦੇ ਦੇਣਾ ਕੀਤੇ, ਤੇ ਸਾਧ ਸੰਗਤ ਜੀ ਮੈਨੂੰ ਉਹਨਾਂ ਦੇ ਚਿਹਰੇ ਦੇ ਵਿੱਚੋਂ ਐਂ ਮਹਿਸੂਸ ਹੁੰਦਾ ਜਿਵੇਂ ਬਾਬਾ ਦੀਪ ਸਿੰਘ ਜੀ ਆਪ ਹੀ ਪ੍ਰਸ਼ਾਦਾ ਫੜਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਵੇਖਦੇ ਆ, ਉਹ ਪਰਖਦੇ ਆ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਇਹੋ ਜਿਹਾ ਸਾਧ ਸੰਗਤ ਜੀ ਸਾਨੂੰ ਗੁਰੂ ਨਹੀਂ ਮਿਲਣਾ। ਸਾਧ ਸੰਗਤ ਜੀ ਦਾਸ ਦੀ ਇੱਕ ਬੇਨਤੀ ਹੈ ਗੁਰੂ ਦੇ ਪਿਆਰਿਓ, ਜੋ ਅਸੀਂ ਸਮਾਧਾਂ ਬਣਾਈ ਬੈਠੇ ਹਾਂ ਖੇਤਾਂ ਦੇ ਵਿੱਚ, ਘਰਾਂ ਵਿੱਚ ਸਮਾਧਾਂ ਬਣਾਈ ਬੈਠੇ ਹਾਂ, ਮਟੀਆਂ ਬਣਾਈ ਬੈਠੇ ਹਾਂ, ਮਟੀਆਂ ਨੂੰ ਪੂਜੀ ਜਾਂਦੇ ਹਾਂ ਸਾਧ ਸੰਗਤ ਜੀ। ਕਿਸੇ ਬੇਬੇ ਦੀ ਰੋਟੀ ਖਵਾਤੀ, ਬਾਪੂ ਦੀ ਰੋਟੀ ਖਵਾਤੀ ਸਾਧ ਸੰਗਤ ਜੀ, ਫੁੱਫੜ ਦੀ ਰੋਟੀ ਖਵਾਤੀ, ਭੂਆ ਦੀ ਰੋਟੀ ਖਵਾਤੀ, ਸਾਧ ਸੰਗਤ ਜੀ ਇਹ ਸ਼ਹੀਦ ਨਹੀਂ ਸਾਡੇ, ਨਾ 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 ਨਾ, ਇਹ ਨਹੀਂ ਸ਼ਹੀਦ ਸਾਡੇ।
ਇਹ ਅਸੀਂ ਪ੍ਰੇਤਾਂ ਦੀ ਪੂਜਾ ਕਰੀ ਜਾਂਦੇ ਹਾਂ ਸਾਧ ਸੰਗਤ ਜੀ, ਪ੍ਰੇਤਾਂ ਦੀ ਪੂਜਾ ਕਰੀ ਜਾਂਦੇ ਹਾਂ। ਜੇ ਤੁਸੀਂ ਸਾਧ ਸੰਗਤ ਜੀ ਦਾ ਰਿਜ਼ਲਟ ਵੇਖਣਾ ਹੈ ਵੀ ਪ੍ਰੇਤ ਆ ਕਿ ਸ਼ਹੀਦ ਹੈ, ਤੁਸੀਂ ਸਾਧ ਸੰਗਤ ਜੀ ਇੱਕ ਮਹੀਨਾ, ਮਹੀਨੇ ਦੇ ਵਿੱਚ ਇੱਕ ਵਾਰੀ ਆਪਾਂ ਰੋਟੀ ਸਾਧ ਸੰਗਤ ਜੀ ਪ੍ਰਸ਼ਾਦਾ ਖਵਾਉਂਦੇ ਹਾਂ, ਅਤੇ ਸਾਧ ਸੰਗਤ ਜੀ ਛੇ ਮਹੀਨਿਆਂ ਬਾਅਦ ਆਪਾਂ ਕੱਪੜੇ ਦਿੰਦੇ ਹਾਂ। ਤੁਸੀਂ ਇੱਕ ਮਹੀਨਾ ਸਾਧ ਸੰਗਤ ਜੀ ਨਾਗਾ ਪਾਇਆ ਜੋ, ਰੋਟੀ ਨਾ ਖਵਾਇਆ ਜੋ, ਤੁਹਾਡਾ ਜੀ ਕੋਈ ਨਾ ਕੋਈ ਬਿਮਾਰ ਹੋ ਜਾਊਗਾ, ਜਾਂ ਕੋਈ ਪਸ਼ੂ ਬਿਮਾਰ ਹੋ ਗਿਆ, ਜਾਂ ਕੋਈ ਤੁਸੀਂ ਬਿਮਾਰ ਹੋ ਗਏ, ਫਿਰ ਅੰਦਾਜ਼ਾ ਲਾਇਆ ਜੋ ਵੀ ਇਹ ਸ਼ਹੀਦ ਨਹੀਂ, ਇਹ ਪ੍ਰੇਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸ਼ਹੀਦ ਤਾਂ ਸਾਧ ਸੰਗਤ ਜੀ ਜਿਉਂਦਿਆਂ ਨੂੰ ਗੁਰੂ ਸਾਹਿਬ ਜੀ ਸਾਧ ਮਾਫ ਕਰਨਾ ਗੁਰੂ ਪਿਆਰਿਓ, ਸ਼ਹੀਦ ਤਾਂ ਮਰਿਆਂ ਨੂੰ ਜਿਉਂਦੇ ਕਰਦੇ ਆ ਸਾਧ ਸੰਗਤ ਜੀ। ਇੱਥੇ ਇੱਕ ਵਾਰੀ ਰੋਟੀ ਨਾ ਖਵਾਈ ਤੇ ਸਾਧ ਸੰਗਤ ਜੀ ਤੁਰਦੇ ਫਿਰਦੇ ਪਰਿਵਾਰ ਨੂੰ ਬਿਮਾਰ ਕਰ ਦੇਣਾ, ਮੱਝਾਂ ਦੁੱਧੋਂ ਭੱਜ ਜਾਣੀਆਂ ਸਾਧ ਸੰਗਤ ਜੀ। ਇਹ ਪ੍ਰੇਤਾਂ ਨੂੰ ਮੰਨੀ ਜਾਂਦੇ ਆ। ਜਿਵੇਂ ਸਾਡੇ ਵੱਡੇ ਵਡੇਰੇ ਸਾਧ ਸੰਗਤ ਜੀ ਸਾਨੂੰ ਮਗਰ ਜੋੜ ਕੇ ਉਹਨਾਂ ਦੀਆਂ ਰੀਸਾਂ ਕਰਦੇ ਕਰਦੇ ਅਸੀਂ ਵੀ ਮਟੀਆਂ ਬਣਾਈ ਬੈਠੇ ਹਾਂ ਸਾਧ ਸੰਗਤ ਜੀ। ਉੱਥੇ ਕੌਲੇ ਨਾਲ ਲੱਸੀ ਪਾਤੀ, ਉੱਥੇ ਕੌਲੇ ਨਾਲ ਲੱਸੀ ਪਾਤੀ। ਨਹੀਂ ਸਾਧ ਸੰਗਤ ਜੀ, ਸਾਡੇ ਜੇ ਅਸਲੀ ਸ਼ਹੀਦ ਸਿੰਘ ਵੇਖਣੇ ਆ ਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਨੋਦ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਤੇ ਇਸ ਤੋਂ ਇਲਾਵਾ ਇਹ ਗੱਲ ਕਹਿ ਦਈਏ ਸਾਧ ਸੰਗਤ ਜੀ ਕਿ ਸਮੂਹ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ, ਫਿਰ ਜਿਹੜੇ ਸ਼ਹੀਦ ਸਿੰਘ ਸਾਧ ਸੰਗਤ ਜੀ ਹੁੰਦੇ ਆ ਉਹ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਵਿੱਚ ਹੀ ਹਾਜ਼ਰ ਹੋ ਜਾਂਦੇ ਆ ਸਾਧ ਸੰਗਤ ਜੀ। ਜੇ ਕੋਈ ਪ੍ਰੇਤ ਆ ਸਾਧ ਸੰਗਤ ਜੀ, ਉਹ ਸ਼ਹੀਦ ਸਿੰਘ ਵਿੱਚ ਨਹੀਂ ਆਉਂਦਾ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ ਤੁਸੀਂ ਜਾ ਕੇ ਵੇਖੋ, ਇੱਕ ਵਾਰੀ ਸਾਧ ਸੰਗਤ ਜੀ ਜਾ ਕੇ ਦੇਖੋ ਗੁਰੂ ਦੇ ਪਿਆਰਿਓ, ਇੰਨੀ ਜਿਹੜੀ ਦੁਨੀਆ ਜਾਂਦੀ ਹੈ, ਚੁਪਹਿਰੇ ਕੱਟਦੀ ਹੈ ਸਾਧ ਸੰਗਤ ਜੀ, ਕੁਛ ਨਾ ਕੁਛ ਤਾਂ ਸਾਧ ਸੰਗਤ ਜੀ ਜ਼ਰੂਰ ਹੈਗਾ, ਕੁਛ ਨਾ ਕੁਛ ਤਾਂ ਜ਼ਰੂਰ ਹੈਗਾ, ਕੁਛ ਨਾ ਕੁਛ ਤਾਂ ਜ਼ਰੂਰ ਮਿਲਦਾ ਸਾਧ ਸੰਗਤ ਜੀ। ਅਸੀਂ ਆਪਣੀ ਗੱਲ ਦੱਸੀਏ ਸਾਧ ਸੰਗਤ ਜੀ, ਅਸੀਂ ਕੋਈ ਥਾਂ ਨਹੀਂ ਛੱਡਿਆ ਸਾਧ ਸੰਗਤ ਜੀ। ਅੱਜ ਲਾਈਵ ਹੋ ਕੇ ਫਿਰ ਕਹਿ ਦਿੰਦੇ ਹਾਂ, ਅਸੀਂ ਬਹੁਤ ਕਾਫੀ ਦੀਵਾਨਾਂ ਵਿੱਚ ਕਿਹਾ ਸਾਧ ਸੰਗਤ ਜੀ, ਸਾਡੇ ਉੱਤੇ ਵੀ ਕੋਈ ਸਰਸੇ ਵਾਲਾ ਪ੍ਰੇਮੀ ਸੀ ਸਾਧ ਸੰਗਤ ਜੀ, ਉਹ ਜਿਹਨੇ ਸਾਡੇ ਉੱਪਰ ਵਾਰ ਕੀਤਾ ਸੀ ਸਾਧ ਸੰਗਤ ਜੀ। ਸਾਧ ਸੰਗਤ ਜੀ ਉਹਦਾ ਨਾਮ ਜਰਨੈਲ ਸਿੰਘ ਸੀਗਾ ਗੁਰੂ ਦੇ ਪਿਆਰਿਓ। ਉਹਦੀ ਘਰ ਦੀ ਦਾ ਨਾਂ ਕੁਲਦੀਪ ਕੌਰ ਸੀਗਾ ਸਾਧ ਸੰਗਤ ਜੀ। ਦੋ ਕੁੜੀਆਂ, ਇੱਕ ਦਾ ਨਾਂ ਸ਼ਾਲੂ ਸੀਗਾ, ਇੱਕ ਉਹਨਾਂ ਦਾ ਮੁੰਡਾ ਸਾਧ ਸੰਗਤ ਜੀ ਸ਼ਾਇਦ ਉਹਦਾ ਨਾਂ ਅੰਗਰੇਜ਼ ਆ, ਦੂਸਰੀ ਕੁੜੀ ਦਾ ਨਾਮ ਵਿਸਰ ਗਿਆ ਸਾਧ ਸੰਗਤ ਜੀ। ਉਹਨੇ ਵੀ ਸਾਧ ਸੰਗਤ ਜੀ ਸਾਨੂੰ ਘਰ ਲਿਜਾ ਕੇ ਸਾਡੇ ਉੱਪਰ ਸਾਧ ਸੰਗਤ ਜੀ ਚੀਜ਼ਾਂ ਕੁਛ ਵਾਰੀਆਂ ਸਾਧ ਸੰਗਤ ਜੀ। ਪਹਿਲਾਂ ਉਹ ਸਾਧ ਸੰਗਤ ਜੀ ਜਦੋਂ ਇਹ ਕੰਮ ਕਰਦੇ ਸੀਗੇ ਉਦੋਂ ਕਲਾਰ ਨਗਰ ਰਹਿੰਦੇ ਸੀ ਮੋਗੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਸੱਤਿਆ ਸਟਰੀਟ ਵਾਲੀ ਗਲੀ ਗਿੱਲ ਰੋਡ 'ਤੇ ਚਲੇ ਗਏ। ਫੇਰ ਸਾਧ ਸੰਗਤ ਜੀ ਉੱਥੇ ਕਾਰਾਗਰੀ ਕੀਤੀ ਉਹਨਾਂ ਨੇ ਸਾਡੇ ਉੱਤੇ ਸਾਧ ਸੰਗਤ ਜੀ, ਜੋ ਚਮਤਕਾਰ ਕੀਤਾ ਸਾਧ ਸੰਗਤ ਜੀ। ਉਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਉਹ ਕਬੀਰ ਨਗਰ ਜਿਹੜਾ ਕੋਟਕਪੂਰੇ ਵਾਲਾ ਸਾਧ ਸੰਗਤ ਜੀ ਪੌਲਾ ਹੈ, ਮਾਤਾ ਸ਼ੇਰਾਂ ਵਾਲੀ ਦਾ ਉੱਧਰ ਮੰਦਰ ਆ ਸਾਧ ਸੰਗਤ ਜੀ, ਉੱਧਰ ਚਲੇ ਗਏ ਸਾਧ ਸੰਗਤ ਜੀ, ਕਾਫੀ ਚਿਰ ਉੱਧਰ ਰਹੇ। ਉਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਉਹ ਪੱਕੇ ਦਸਾਂਝ ਵੱਲ ਚਲੇ ਗਏ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਜਿਨ੍ਹਾਂ ਦਾ ਕੰਮ ਹੀ ਧੰਦਾ ਹੀ ਇਹ ਹੈ ਸਾਧ ਸੰਗਤ ਜੀ, ਲੋਕਾਂ ਦੇ ਸਿਰ ਨੂੰ ਵਾਲ ਵਾਲਾਂ ਨੂੰ ਸਾਧ ਸੰਗਤ ਜੀ ਤੇਲ ਲਾਉਣਾ ਅਤੇ ਰਾਖ ਲੈ ਲੈਣੀ ਸਾਧ ਸੰਗਤ ਜੀ। ਕੋਈ ਜਗਰਾਵਾਂ ਵਾਲਾ ਸਾਧ ਹੈਗਾ ਸਾਧ ਸੰਗਤ ਜੀ, ਉਹ ਹਜੇ ਵੀ ਮੋਗੇ ਹੀ ਰਹਿੰਦੇ ਸਾਧ ਸੰਗਤ ਜੀ, ਦਾਸ ਦੇ ਸਾਹਮਣੇ ਨਹੀਂ ਆਉਂਦੇ ਗੇ ਸਾਧ ਸੰਗਤ ਜੀ। ਮੈਂ ਕਦੀ ਫੋਟੋ ਵੀ ਪਾਊਂਗਾ ਸਾਧ ਸੰਗਤ ਜੀ ਉਹਨਾਂ ਦੀ। ਅਤੇ ਉਹ ਆਪ ਤਾਂ ਉਹਦੇ ਘਰ ਵਾਲਾ ਮਰ ਗਿਆ ਸਾਧ ਸੰਗਤ ਜੀ, ਉਹਦਾ ਤਾਂ ਗੁੱਗਾ ਪੂਜਤਾ ਮਹਾਰਾਜ ਨੇ, ਬਾਬਾ ਦੀਪ ਸਿੰਘ ਜੀ ਨੇ ਉਹਦਾ ਤਾਂ ਗੁੱਗਾ ਪੂਜਤਾ ਸਾਧ ਸੰਗਤ ਜੀ। ਅਤੇ ਅੱਜ ਵੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ, ਉਹ ਸਾਧ ਨੂੰ ਕਢਾਈਏ ਕਿਸੇ ਤਰੀਕੇ ਨਾਲ ਸਾਧ ਸੰਗਤ ਜੀ। ਅੱਜ ਜਿੱਥੇ ਉਹਨਾਂ ਦੀਆਂ ਕੁੜੀਆਂ ਵਿਆਹੀਆਂ ਹੋਣਗੀਆਂ ਸਾਧ ਸੰਗਤ ਜੀ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਕਿਵੇਂ ਸੱਸ ਨੂੰ ਵੱਸ ਕਰਨਾ, ਕਿਵੇਂ ਸਹੁਰੇ ਨੂੰ ਵੱਸ ਕਰਨਾ, ਕਿਵੇਂ ਘਰ ਵਾਲੇ ਨੂੰ ਵੱਸ ਕਰਨਾ। ਸਾਧ ਸੰਗਤ ਜੀ ਜਦੋਂ ਉਹ ਕੋਈ ਚੀਜ਼ ਖਵਾ ਦਿੰਦੇ ਆ, ਕੋਈ ਮਸਾਨ ਖਵਾ ਦਿੰਦੇ ਆ ਸਾਧ ਸੰਗਤ ਜੀ, ਮਸਾਨ ਹੱਡਾਂ ਨੂੰ ਗਾਲ ਦਿੰਦੇ ਆ, ਇਹਦਾ ਕੋਈ ਇਲਾਜ ਨਹੀਂ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਪਰ ਜਦੋਂ ਦਾ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜ ਗਏ ਹਾਂ ਸਾਧ ਸੰਗਤ ਜੀ, ਉਦੋਂ ਦਾ ਕੁਛ ਸਾਧ ਸੰਗਤ ਜੀ ਸੰਗਤਾਂ ਦਾ ਪਿਆਰ ਮਰ ਮਿਲਣ ਲੱਗਾ। ਗੁਰੂ ਦੇ ਪਿਆਰਿਓ, ਤੁਹਾਡੇ ਸੰਯੋਗ ਨਾਲ ਸਭ ਕੁਛ ਹੋ ਸਕਦਾ। ਜੇ ਤੁਸੀਂ ਅਰਦਾਸ ਬੇਨਤੀ ਕਰੋ ਸਾਧ ਸੰਗਤ ਜੀ, ਅਤੇ ਉਹ ਜਿਹੜੀਆਂ ਕੁੜੀਆਂ ਜਿੱਥੇ ਵਿਆਹੀਆਂ ਸਾਧ ਸੰਗਤ ਜੀ, ਉਹ ਵੀ ਚੁਕੰਨੇ ਹੋ ਜਾਣ ਸਾਧ ਸੰਗਤ ਜੀ, ਕਿ ਉਹਨਾਂ ਨੂੰ ਨਾ ਕੁਛ ਖਵਾਇਆ ਜਾਵੇ ਸਾਧ ਸੰਗਤ ਜੀ। ਕਿਉਂਕਿ ਸਾਧ ਸੰਗਤ ਜੀ ਸਾਡੇ ਕੋਈ ਆਪਣਾ ਇੱਥੇ ਵੈਰੀ ਨਹੀਂ ਕੋਈ ਸਾਧ ਸੰਗਤ ਜੀ, ਅਸੀਂ ਭਾਈ ਭਾਈ ਹਾਂ ਸਾਧ ਸੰਗਤ ਜੀ, ਅਸੀਂ ਭਾਈ ਭਾਈ। ਕੋਈ ਇਹ ਠੀਕ ਆ, ਕੋਈ ਬਿਆਸ ਤੁਰਿਆ ਫਿਰਦਾ, ਕੋਈ ਸਰਸੇ ਤੁਰਿਆ ਫਿਰਦਾ, ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ। ਅਸੀਂ ਕਹਿੰਦੇ ਸਾਧ ਸੰਗਤ ਜੀ ਉਹ ਵੀ ਬਸ ਜਾਣ, ਉਹ ਪਰਿਵਾਰ ਵੀ ਬਸ ਜਾਵੇ ਸਾਧ ਸੰਗਤ ਜੀ। ਇਹਨਾਂ ਦਾ ਕੰਮ ਆ ਸਾਧ ਸੰਗਤ ਜੀ। ਇੱਕ ਅਸੀਂ ਆਪਦੇ ਮੁਹੱਲੇ ਵਿੱਚ ਵੀ ਸਾਧ ਸੰਗਤ ਜੀ ਹੋਰ ਵੇਖਿਆ, ਗੱਡੀ ਉਹਦੇ ਕੋਲੇ ਚਿਮਨ ਲਾਲ ਆ ਸਾਧ ਸੰਗਤ ਜੀ, ਪਿੰਡ ਸਾਧ ਸੰਗਤ ਜੀ ਉਹਨਾਂ ਦਾ ਦੌਲੇ ਵਾਲਾ ਸਾਧ ਸੰਗਤ ਜੀ। ਅਤੇ ਹੁਣ ਸਾਧ ਸੰਗਤ ਜੀ ਉਹ ਵੀ ਇੱਧਰ ਦੋਨੇ ਕੇ ਚਲੇ ਗਏ ਸਾਧ ਸੰਗਤ ਜੀ। ਪਹਿਲਾਂ ਗਿੱਲ ਰੋਡ 'ਤੇ ਰਹਿੰਦੇ ਸੀਗੇ ਵਿਸ਼ਵਕਰਮਾ ਨਗਰ। ਉਹਨਾਂ ਦਾ ਵੀ ਕੰਮ ਇਹ ਹੈ ਸਾਧ ਸੰਗਤ ਜੀ, ਹਫ਼ਤੇ ਬਾਅਦ ਉਹਨਾਂ ਨੇ ਕੋਈ ਨਾ ਕੋਈ ਬੱਕਰਾ ਝਟਕਾਉਣਾ, ਪੱਠ ਝਟਕਾਉਣੀ, ਮਾਤਾ ਕਾਲੀ ਨੂੰ ਮੰਨਦੇ ਆ, ਉਹ ਵੀ ਬੜਾ ਕੁਛ ਕਰਦੇ ਆ। ਧਾਗੇ ਤਵੀਤਾਂ ਦਾ ਕੰਮ ਸਾਧ ਸੰਗਤ ਜੀ, ਕਿਸੇ ਦੇ ਮਗਰ ਕੁਛ ਲਾ ਤਾ, ਕਿਸੇ ਦੇ ਮਗਰ ਕੁਛ ਲਾ ਤਾ। ਇਸ ਕਰਕੇ ਗੁਰੂ ਦੇ ਪਿਆਰਿਓ, ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਈਏ, ਆਪੋ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲਿਖ ਗਏ ਸਾਧ ਸੰਗਤ ਜੀ, ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਜੈ ਜੈਕਾਰਾਂ ਕਰੀਏ ਸਾਧ ਸੰਗਤ ਜੀ। ਅੱਜ ਵੀ ਉਹਨਾਂ ਦੇ ਨਾਂ ਦੇ ਉੱਤੇ ਸਾਧ ਸੰਗਤ ਜੀ ਬਹੁਤ ਦੁਨੀਆ ਦੀਵਾਨ ਲੀਕਦੀ ਆ। ਗੁਰੂ ਦੇ ਪਿਆਰਿਓ, ਭਲੇ ਕਰਦੇ ਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਬਹੁਤ ਸਾਰੇ ਭਲੇ ਹੁੰਦੇ ਆ, ਵੱਡੇ ਵੱਡੇ ਜਿੱਥੇ ਡਾਕਟਰ ਹੱਥ ਨਹੀਂ ਪਾਉਂਦੇ, ਵੱਡੀਆਂ ਵੱਡੀਆਂ ਰਸੌਲੀਆਂ, ਜਿੱਥੇ ਸਾਧ ਸੰਗਤ ਜੀ ਕੋਈ ਡਾਕਟਰ ਜਵਾਬ ਦੇ ਦਿੰਦੇ ਆ, ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕੰਮ ਕਰਦੇ ਆ ਸਾਧ ਸੰਗਤ ਜੀ, ਉੱਥੇ ਉਹ ਮਿਹਰਾਂ ਕਰਦੇ ਆ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਉਹਨਾਂ ਦੀਆਂ ਵਡਿਆਈਆਂ ਬੇਅੰਤ ਆ, ਉਹਨਾਂ ਦੀਆਂ ਵਡਿਆਈਆਂ ਇਸ ਜੀਭਾ ਦੇ ਨਾਲ ਨਹੀਂ ਕੀਤੀਆਂ ਜਾਂਦੀਆਂ ਸਾਧ ਸੰਗਤ ਜੀ। ਆਪਾਂ ਲੈ ਪੋ ਕੇ ਸਾਧ ਸੰਗਤ ਜੀ ਕਿੰਨਾ ਕੁ ਚਿਰ ਉਹਨਾਂ ਦੀਆਂ ਵਡਿਆਈਆਂ ਕਰ ਲਾਂਗੇ। ਇੱਕ ਸਾਧ ਸੰਗਤ ਜੀ ਉਹ ਹੁੰਦਾ ਜਿਹੜੀਆਂ ਆਪਣੀਆਂ ਅੱਖਾਂ ਨਾਲ ਵੇਖ ਲੈਣਾ, ਅੱਖਾਂ ਆਪਣੇ ਨੇਤਰਾਂ ਦੇ ਨਾਲ ਵੇਖ ਲੈਣਾ ਵੀ ਬਾਬਾ ਦੀਪ ਸਿੰਘ ਜੀ ਐਂ ਚਮਤਕਾਰ ਕਰਦੇ ਆ। ਅੱਜ ਵੀ ਸਾਧ ਸੰਗਤ ਜੀ ਪਿਆਰੀਆਂ ਸੰਗਤਾਂ ਨੂੰ ਜਿਹੜੀਆਂ ਵੈਰਾਗ ਕਰਦੀਆਂ, ਜਿਨ੍ਹਾਂ ਦੇ ਦਿਲ ਦੇ ਵਿੱਚ ਬਾਬਾ ਦੀਪ ਸਿੰਘ ਜੀ ਲਈ ਪਿਆਰ ਆ ਸਾਧ ਸੰਗਤ ਜੀ, ਉਹਨਾਂ ਨੂੰ ਅੱਜ ਵੀ ਦਰਸ਼ਨ ਹੁੰਦੇ ਸਾਧ ਸੰਗਤ ਜੀ। ਜੇ ਕੋਈ ਗੁਰੂ ਰਾਮਦਾਸ ਜੀ ਨੂੰ ਯਾਦ ਕਰਦਾ ਤੇ ਉਹਨਾਂ ਦੇ ਦਰਸ਼ਨ ਹੋ ਜਾਂਦੇ ਆ, ਗੁਰੂ ਅਰਜਨ ਦੇਵ ਜੀ ਦੇ ਵੀ ਦਰਸ਼ਨ ਹੁੰਦੇ ਸਾਧ ਸੰਗਤ ਜੀ। ਇਸ ਕਰਕੇ ਸਾਧ ਸੰਗਤ ਜੀ ਇੱਕ ਰੋਜ਼ ਆਪਾਂ ਜਪਜੀ, ਮਾਫ ਕਰਨਾ, ਸੁਖਮਨੀ ਸਾਹਿਬ ਜੀ ਦੇ ਜਾਪ ਘਰ ਦੇ ਵਿੱਚ ਜ਼ਰੂਰ ਲਾਇਆ ਕਰੀਏ ਸਾਧ ਸੰਗਤ ਜੀ। ਭਾਈ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਸੰਤ ਨਿਰੰਜਨ ਸਿੰਘ ਜਵੱਦੀ ਕਲਾਂ ਵਾਲੇ ਵੀ ਪੁਕਾਰਿਆ ਜਾਂਦਾ, ਜਿਨ੍ਹਾਂ ਦੀ ਆਵਾਜ਼ ਬਹੁਤ ਮਿੱਠੀ ਹੈ, ਸ਼ੁੱਧ ਬਾਣੀ ਪੜ੍ਹਦੇ ਸਾਧ ਸੰਗਤ ਜੀ। ਇੱਕ ਸੁਖਮਨੀ ਸਾਹਿਬ ਜੀ ਦੇ ਜਾਪ ਆਪਾਂ ਜ਼ਰੂਰ ਸਰਵਣ ਕਰਿਆ ਕਰੀਏ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਉੱਤੇ ਕਿਰਪਾ ਕਰਨ ਸੱਚੇ ਪਾਤਸ਼ਾਹ ਮਹਾਰਾਜ ਜੀ, ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ ਜੀ। ਇਹੀ ਦੁਆ ਕਰਦੇ ਹਾਂ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਆਓ ਛੱਡੀਏ ਆਪਾਂ ਚੌਂਕੀਆਂ ਦਾ ਖਹਿੜਾ, ਆਓ ਛੱਡੀਏ ਆਪਾਂ ਡੇਰਿਆਂ ਦਾ ਖਹਿੜਾ। ਵੱਡੇ ਵੱਡੇ ਦਾੜ੍ਹੀਆਂ ਵਾਲੇ ਬੁੱਢੇ ਤੋਂ ਬੁੱਢੇ ਸਾਧ ਸੰਗਤ ਜੀ ਨਵੇਂ ਤੋਂ ਨਵੇਂ ਕੰਮ ਕਰਦੇ ਆ, ਲੋਕਾਂ ਦੀਆਂ ਸਾਧ ਸੰਗਤ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀ ਜਾਂਦੇ ਆ। ਦੇਖੀ ਜਾਂਦੇ ਆਪਾਂ ਸਭ ਕੁਛ, ਆਪਾਂ ਸਾਧ ਸੰਗਤ ਜੀ ਨੈੱਟ 'ਤੇ ਸਭ ਕੁਛ ਵੇਖੀ ਜਾਂਦੇ ਸਾਧ ਸੰਗਤ ਜੀ। ਅੱਜ ਸਾਧ ਸੰਗਤ ਜੀ ਕਲਯੁੱਗ ਦਾ ਟਾਈਮ ਆ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਈਏ, ਆਪਾਂ ਤਰ ਜਾਵਾਂਗੇ ਸਾਧ ਸੰਗਤ ਜੀ। ਆਓ ਨੌਜਵਾਨ ਵੀਰੋ, ਤਕੜੇ ਹੋਵੋ, ਸਾਡੀਓ ਭੈਣੋ, ਮਾਤਾਵੋ, ਤੁਹਾਡੀਆਂ ਸੁਸਾਇਟੀਆਂ ਬਣੀਆਂ ਹੁੰਦੀਆਂ, ਇਸ ਤਰ੍ਹਾਂ ਕਰਕੇ ਦਾਸ ਦੀ ਕੋਈ ਭੇਟਾ ਨਹੀਂ। ਆਪਾਂ ਪਿੰਡਾਂ ਸ਼ਹਿਰਾਂ ਵਿੱਚ ਪ੍ਰੋਗਰਾਮ ਉਲੀਕੀਏ ਅਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਏ, ਗੁਰੂ ਵਾਲੇ ਬਣੀਏ ਸਾਧ ਸੰਗਤ ਜੀ। ਇਹੀ ਸਾਧ ਸੰਗਤ ਜੀ ਦਾਸ ਦੀ ਬੇਨਤੀ ਸੀ, ਤੇ ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।